ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves. ਤਾਂ ਮੇਰੇ ਚਿਹਰੇ ਦੀ ਸਮਾਈਲ ਤੁਹਾਨੂੰ ਦੱਸ ਰਹੀ ਹੈ ਕਿਉਂਕਿ ਮੇਰੇ ਨਾਲ ਬੈਠੇ ਨੇ GURPREET GHUGGI ਭਾਈ। ਇਹਨਾਂ ਦੀ ਮੂਵੀ ਆ ਰਹੀ ਹੈ 12 ਅਪ੍ਰੈਲ ਨੂੰ, Manje Bistre 2। Manje Bistre 1 ਨੂੰ ਤਾਂ ਤੁਸੀਂ ਇੰਨਾ ਪਿਆਰ ਦਿੱਤਾ ਹੀ ਹੈ ਤੇ Manje Bistre 2 ਦੇ ਵੀ ਰਿਸਪੌਂਸ ਤੋਂ ਤੁਸੀਂ ਦੇਖਿਆ ਹੋਣਾ ਭਾਜੀ, ਲੋਕੀ ਬਹੁਤ ਹੀ ਖੁਸ਼ ਨੇ। ਜਿਹਨੂੰ ਕਹਿੰਦੇ ਨਾ ਅਵੇਟਡ ਮੂਵੀ ਸੀਗੀ, ਉਹ ਆ ਗਈ ਹੈ।
ਜ਼ਬਰਦਸਤ ਰਿਸਪਾਂਸ ਆ ਰਿਹਾ ਜੀ ਔਰ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਜਿਹਨੂੰ ਕਹਿੰਦੇ ਨਾ ਵੀ ਜਦੋਂ ਚੌਲ ਬਣਦੇ ਆ ਤੇ ਪਤੀਲੇ 'ਚ ਦੋ ਕੁ ਦਾਣੇ ਟੋਹ ਕੇ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਬਣੇ।
ਜੀ ਜੀ ਜੀ
ਸੋ ਸੋਸ਼ਲ ਮੀਡੀਆ ਵੀ ਅੱਜ ਕੱਲ੍ਹ ਤੁਹਾਨੂੰ ਨਾ ਇੱਕ ਅੰਦਾਜ਼ਾ ਜਿਹਾ ਲਵਾ ਦਿੰਦਾ ਕਿ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਇਹਦਾ ਹੈ, ਤੇ ਲੋਕੀ ਬਹੁਤ ਜ਼ਬਰਦਸਤ ਤਰੀਕੇ ਨਾਲ ਇਸ ਫਿਲਮ ਨੂੰ ਪਸੰਦ ਕਰ ਰਹੇ ਨੇ।
ਜੀ। ਆਪਾਂ ਸੋਸ਼ਲ ਮੀਡੀਆ ਤੋਂ ਹੀ ਸ਼ੁਰੂਆਤ ਕਰਾਂਗੇ।
ਹਾਂਜੀ,
ਸਭ ਤੋਂ ਪਹਿਲਾਂ ਤਾਂ Punjabi Grooves ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਧੰਨਵਾਦ ਕਿ ਆਪਾਂ, ਮੈਨੂੰ ਯਾਦ ਹੈ, ਮਰ ਗਏ ਲੋਕੋ ਤੇ ਵੀ ਇੰਟਰਵਿਊ ਕੀਤੀ ਸੀ ਇਕੱਠਿਆਂ ਨੇ।
ਹਾਂਜੀ ਬਿਲਕੁਲ ਜੀ, thank you so much sir.
ਹਾਂਜੀ,
ਤੇ ਆਪਾਂ ਹੁਣ ਸੋਸ਼ਲ ਮੀਡੀਆ ਦੀ ਗੱਲ ਚੱਲ ਰਹੀ ਸੀ ਸਰ, ਸੋਸ਼ਲ ਮੀਡੀਆ ਦੀ ਕੀ ਅਹਿਮੀਅਤ ਹੋ ਚੁੱਕੀ ਹੈ ਅੱਜ ਦੇ ਟਾਈਮ ਦੇ ਵਿੱਚ?
ਸੋਸ਼ਲ ਮੀਡੀਆ ਮਤਲਬ ਅਹਿਮੀਅਤ ਤਾਂ ਬਾਅਦ ਦੀ ਗੱਲ ਹੈ, ਅਸੈਂਸ਼ੀਅਲ ਹੋ ਗਿਆ, ਕਿਉਂਕਿ ਹੁਣ ਇਹਦੇ ਬਿਨਾਂ ਸਰਵਾਈਵਲ ਨਹੀਂ ਲੋਕਾਂ ਨੂੰ ਲੱਗਦੀ, ਜਦ ਕਿ ਕਦੇ ਇਹਦੇ ਬਿਨਾਂ ਵੀ ਜ਼ਿੰਦਗੀ ਬੜੀ ਸੋਹਣੀ ਸੀ, ਪਰ ਹੁਣ ਇਸ ਤਰ੍ਹਾਂ ਸਾਡੀ ਜ਼ਿੰਦਗੀ ਸ਼ਾਮਿਲ ਹੋ ਗਏ ਕਿ ਇਹ ਤੋਂ ਬਿਨਾਂ ਤੁਸੀਂ ਜ਼ਿੰਦਗੀ ਇਮੈਜਿਨ ਹੀ ਨਹੀਂ ਕਰ ਸਕਦੇ।
ਜੀ ਜੀ ਬਿਲਕੁਲ।
ਇੰਨਾ ਕੁ ਜ਼ਰੂਰੀ ਹੈ। ਬਟ ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਪੋਜ਼ੀਟਿਵ ਔਰ ਨੈਗੇਟਿਵ ਦੋਨੋਂ ਚੀਜ਼ਾਂ ਮਿਲਦੀਆਂ ਨੇ, ਪਰ ਅਸੀਂ ਨੈਗੇਟਿਵ ਚੀਜ਼ ਨੂੰ ਅਗਰ ਇਗਨੋਰ ਕਰੀਏ, ਪੋਜ਼ੀਟਿਵ ਪਾਸੇ ਸੋਚੀਏ, ਤੇ ਇਹ ਇੱਕ ਨੌਲੇਜ ਦਾ ਭੰਡਾਰ ਵੀ ਹੈ, ਕਨੈਕਟੀਵਿਟੀ ਬਹੁਤ ਅੱਛੀ ਹੈ, ਇਹਨੇ ਇਸ ਦੁਨੀਆ ਨੂੰ ਇੱਕ ਥਾਂ 'ਤੇ ਇਕੱਠੇ ਵੀ ਕਰ ਦਿੱਤਾ।
ਜੀ ਜੀ
ਸੋ ਸੋਸ਼ਲ ਮੀਡੀਆ ਦਾ ਅੱਜ ਸਾਡੀ ਜ਼ਿੰਦਗੀ 'ਚ ਬੜਾ ਵੱਡਾ ਰੋਲ ਹੈ।
ਬਿਲਕੁਲ ਸਰ। ਤੇ GURPREET GHUGGI ਜੀ ਦੀ ਗੱਲ ਕਰੀਏ ਆਪਾਂ ਤੇ ਸਰ, ਤੁਹਾਨੂੰ ਹਮੇਸ਼ਾ ਹੀ ਜਦੋਂ ਵੀ ਆਪਾਂ ਕਿਸੇ ਫਿਲਮ ਦੇ ਵਿੱਚ ਦੇਖਦੇ ਹਾਂ, ਇੱਕ ਯੂਨੀਕ ਕਨਸੈਪਟ, ਇੱਕ ਡਿਫਰੈਂਟ ਕਿਰਦਾਰ ਤੇ ਇੱਕ ਵੱਖਰੀ ਜਿਹੀ ਲੁੱਕ ਦੇ ਨਾਲ ਤੁਸੀਂ ਆਉਂਦੇ ਹੋ, ਤੇ ਉਸ ਚੀਜ਼ ਦੇ ਪਿੱਛੇ ਤੁਹਾਡੇ ਨਾਲ ਨਾਲ ਕਿਸ ਬੰਦੇ ਦਾ ਹੱਥ ਹੈ?
ਦੇਖੋ, ਕਿਸੇ ਖਾਸ ਬੰਦੇ ਦਾ ਤਾਂ ਨਹੀਂ ਮੈਂ ਹੱਥ ਕਹਿ ਸਕਦਾ ਵੀ ਕਿਸੇ, ਬਟ ਇਹ ਜਿਹੜਾ ਮੈਂ ਥੀਏਟਰ ਦਾ ਮੇਰਾ ਬੈਕਗਰਾਉਂਡ ਹੈ ਨਾ, ਥੀਏਟਰ ਨੇ ਬਹੁਤ ਹੈਲਪ ਕੀਤਾ ਕਿ ਜਿੰਨਾ ਵੀ ਕਿ ਮੈਂ ਥੀਏਟਰ ਕਰਨ ਦਾ ਮੈਨੂੰ ਮੌਕਾ ਮਿਲਿਆ, ਉਹਦੇ 'ਚ ਇਹ ਚੀਜ਼ਾਂ ਲਰਨ ਕੀਤੀਆਂ ਕਿ ਹਰ ਕਰੈਕਟਰ ਦੀ ਆਪਣੀ ਇੱਕ ਡਿਮਾਂਡ ਹੁੰਦੀ ਹੈ, ਹਰ ਕਰੈਕਟਰ ਦੀ ਆਪਣੀ ਇੱਕ ਲੁੱਕ ਹੁੰਦੀ ਹੈ, ਉਹਦਾ ਇੱਕ ਮੈਨਰਿਜ਼ਮ ਹੁੰਦਾ, ਉਹਦੀ ਬਾਡੀ ਲੈਂਗੁਏਜ ਹੁੰਦੀ ਹੈ, ਹਰ ਕਰੈਕਟਰ ਦਾ ਆਪਣੀ ਇੱਕ ਮੈਂਟੈਲਿਟੀ ਹੁੰਦੀ ਹੈ, ਹਰ ਕਰੈਕਟਰ ਦਾ ਆਪਣਾ ਇੱਕ ਬਿਹੇਵੀਅਰ ਹੁੰਦਾ।
ਹਾਂਜੀ ਜੀ ਜੀ
ਜੇ ਅਸੀਂ ਸਾਰੀਆਂ ਚੀਜ਼ਾਂ ਨੂੰ ਫੋਲੋ ਨਹੀਂ ਕਰਦੇ, ਫਿਰ ਅਸੀਂ ਉਸ ਕਰੈਕਟਰ 'ਚ ਨਹੀਂ ਉਤਰ ਸਕਦੇ।
ਜੀ
ਸੋ ਮੈਂ ਕਰੈਕਟਰ ਨੂੰ ਕਦੇ ਪੜ੍ਹ ਕੇ ਯਾਦ ਕਰਕੇ ਨਹੀਂ ਸਕਰੀਨ 'ਤੇ ਬੋਲਦਾ, ਕੈਮਰੇ ਅੱਗੇ ਮੈਂ ਉਹ ਕਰੈਕਟਰ ਵਾਂਗੂ ਬਿਹੇਵ ਕਰਦਾ ਕਿ ਉਹ ਕਰੈਕਟਰ ਜੇ ਉਹ ਹੁੰਦਾ ਤੇ ਉਹ ਕਿਵੇਂ ਬਿਹੇਵ ਕਰਦਾ। ਸੋ ਮੈਂ ਬਿਹੇਵ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ। ਤੇ ਮੈਂ ਤੁਹਾਨੂੰ ਮੁਬਾਰਕਾਂ ਦੇਣਾ ਚਾਹਾਂਗਾ, ਹਾਲ ਹੀ ਦੇ ਵਿੱਚ ਪਹਿਲਾਂ ਤੇ ਤੁਹਾਡੀ ਕੈਰੀ ਔਨ ਜੱਟਾ 2 ਨੂੰ ਇੰਨੇ ਵਧੀਆ ਅਵਾਰਡਸ ਮਿਲੇ ਨੇ, ਉਸ ਤੋਂ ਬਾਅਦ ਇੱਕ ਵਾਰ ਮੈਂ ਫਿਰ ਮੁਬਾਰਕਾਂ ਦੇਣਾ ਚਾਹਾਂਗਾ, ਤੁਹਾਡੀ ਬੈਂਡ ਵਾਜੇ ਮੂਵੀ ਜਿਹੜੀ ਹੈ ਉਹ ਓਵਰਆਲ ਵਰਲਡ ਵਾਈਡ ਵਧੀਆ ਜਾ ਰਹੀ ਹੈ।
ਜੀ ਜੀ ਬਿਲਕੁਲ ਜੀ। ਦੇਖੋ, ਜਦੋਂ ਅਸੀਂ ਮਿਹਨਤ ਕਰਕੇ ਫਿਲਮ ਬਣਾਉਂਦੇ ਹਾਂ, ਅੱਛੀ ਜਾਂਦੀ ਹੈ, ਲੋਕ ਦੇਖਦੇ ਆ, ਔਰ ਫਿਲਮ ਬਿਜ਼ਨਸ ਕਰਦੀ ਹੈ, ਔਰ ਬਿਜ਼ਨਸ ਨਾਲੋਂ ਵੀ ਇੰਪੋਰਟੈਂਟ ਹੈ ਕਿ ਲੋਕ ਇੰਜੋਏ ਕਰਨ।
ਜੀ ਐਗਜ਼ੈਕਟਲੀ।
ਅਸੀਂ ਹਿਊਮਰ ਬਣਾਇਆ ਐਡੀ ਮਿਹਨਤ ਨਾਲ, ਤੇ ਜੇ ਲੋਕ ਉਹ ਪੰਚਾਂ ਤੇ ਹੱਸਦੇ ਨੇ, ਹੱਸਦੇ ਬਾਹਰ ਆਉਂਦੇ ਨੇ, ਤੇ ਮੈਨੂੰ ਲੱਗਦਾ ਉਹ ਸਾਡੀ ਸਭ ਤੋਂ ਵੱਡੀ ਪ੍ਰਾਪਤੀ ਹੈ।
ਬਿਲਕੁਲ। ਤੇ ਹੁਣ ਆਪਾਂ ਆਉਂਦੇ ਹਾਂ ਫਾਈਨਲੀ Manje Bistre 2 ਦੇ ਵਿੱਚ।
ਜੀ।
ਤੇ Manje Bistre 2 ਐਤਕੀ ਮੰਜੇ ਬਿਸਤਰੇ ਇਕੱਠੇ ਕਰਨੇ ਆਪਾਂ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਤੁਹਾਨੂੰ ਪਹਿਲਾਂ ਤਾਂ ਮੈਂ ਗਿੱਪੀ ਬਾਈ ਨੂੰ ਪੁੱਛਿਆ ਸੀ ਵੀ ਕੀ ਕੀ ਡਿਫਿਕਲਟੀਜ਼ ਫੇਸ ਕਰਨੀਆਂ ਪਈਆਂ, ਲੇਕਿਨ ਉਹਨਾਂ ਦੀ ਸਮਾਈਲ ਦੇ ਨਾਲ ਉਹਨਾਂ ਨੇ ਜਿਹੜੇ ਗੱਲ ਕੀਤੀ ਕਿ ਕੁਝ ਚੀਜ਼ਾਂ ਪੰਜਾਬ ਦੀਆਂ ਐਸੀਆਂ ਵੀ ਸੀਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਅਵੇਲੇਬਲ ਨਹੀਂ ਸੀਗੀ, ਲੇਕਿਨ ਕੈਨੇਡਾ ਦੇ ਵਿੱਚ ਅਵੇਲੇਬਲ ਸੀਗੀ।
ਜੀ ਜੀ
ਤੇ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਕੈਨੇਡਾ ਦੇ ਵਿੱਚ ਓਵਰਆਲ?
ਜ਼ਬਰਦਸਤ ਜੀ, ਕਿਉਂ ਵਾਕਈ ਜਿਹੜੀਆਂ ਚੀਜ਼ਾਂ ਕੁਛ ਇੱਥੇ ਨਹੀਂ ਸੰਭਵ ਹੋ ਸਕਦੀਆਂ, ਉੱਥੇ ਸੀਗੀਆਂ।
ਜੀ।
ਔਰ ਵੱਡੀ ਗੱਲ ਇਹ ਹੈ ਕਿ ਅਸੀਂ ਇੱਕ ਬਹੁਤ ਕਮਾਲ ਦਾ ਬਲੈਂਡ ਫਿਊਜ਼ਨ, ਮਤਲਬ ਪੰਜਾਬੀ ਟ੍ਰੈਡੀਸ਼ਨ ਨੇ, ਪੰਜਾਬੀ ਟ੍ਰੈਡੀਸ਼ਨ, ਪੰਜਾਬੀ ਕਲਚਰ, ਉਹਨੂੰ ਕੈਨੇਡਾ ਦੇ ਮਾਹੌਲ ਦੇ ਵਿੱਚ ਕਿਵੇਂ ਬਲੈਂਡ ਕਰ ਰਹੇ, ਇਹ ਆਪਣੇ ਆਪ 'ਚ ਇੱਕ ਬੜੀ ਖੂਬਸੂਰਤੀ ਸੀ।
ਜੀ।
ਹੁਣ ਪੰਜਾਬ ਦੀਆਂ ਲੋਕ ਬੋਲੀਆਂ ਹੋਣ ਤੇ ਸਟੈਨਲੇ ਪਾਰਕ ਸਾਈਡ ਦੇ ਉੱਤੇ ਬੀਚ ਤੇ ਬੋਲੀਆਂ ਪੈ ਰਹੀਆਂ ਨੇ ਰੇਤਾ 'ਚ, ਪਿੱਛੇ ਸਮੁੰਦਰ ਆ, ਉਦੋਂ ਪਿੱਛੇ ਤੁਹਾਨੂੰ ਡਾਊਨਟਾਊਨ ਦਿਖ ਰਿਹਾ, ਉਹ ਆਪਣੇ ਆਪ 'ਚ ਹੀ ਕਮਾਲ ਸੀ।
ਹਾਂਜੀ। ਜੀ। ਬਿਲਕੁਲ।
ਫਿਰ ਡਰੈਸ ਕੋਡ ਦੇ ਨਾਲ ਇੱਕ ਰਿੰਗ ਸੈਰਾਮਨੀ ਹੋ ਰਹੀ ਹੈ।
ਜੀ, ਆਪਾਂ ਜਦੋਂ ਪੋਸਟਰ ਦੇਖਿਆ, ਉਸ ਪੋਸਟਰ ਦੇ ਵਿੱਚ ਵੀ ਸਾਨੂੰ ਨਜ਼ਰ ਆ ਰਿਹਾ ਇੱਕ ਮਤਲਬ ਵਾਈਟ ਐਂਡ ਬਲੂ the combination, ਜੋ ਕਿ I guess ਪਹਿਲੀ ਵਾਰੀ ਕਿਸੇ ਪੰਜਾਬੀ ਫਿਲਮ 'ਚ ਇੱਦਾਂ ਦਾ ਕੋਡ ਯੂਜ਼ ਹੋ ਰਿਹਾ।
ਮੈਂ ਉਹੀ ਕਹਿ ਰਿਹਾ ਕਿ ਦੇਖੋ, ਪੰਜਾਬੀ ਬੈਕਡ੍ਰੌਪ ਤੇ ਬਣੀ ਐਡੀ ਖੂਬਸੂਰਤ ਫਿਲਮ, ਪੰਜਾਬੀ ਕੰਟੈਂਟ ਨਾਲ ਲਬਰੇਜ਼ ਫਿਲਮ ਹੈ, ਪਰ ਉਹਦੀ ਲੁੱਕ ਜਿਹੜੀ ਹੈ ਤੁਹਾਨੂੰ ਮਿਲ ਰਹੀ ਹੈ ਗੋਰਿਆਂ ਵਾਲੀ, ਤੇ ਉਹ ਬੜੀ ਇੱਕ ਕਮਾਲ ਦਾ ਫਿਊਜ਼ਨ ਹੈ ਫਿਲਮ।
ਜੀ। ਗੋਰਿਆਂ ਵਾਲੀ, ਬਿਲਕੁਲ। ਤੇ Manje Bistre 2 ਦੇ ਵਿੱਚ ਸਾਨੂੰ ਇੱਕ ਹੋਰ ਕਿਰਦਾਰ ਨਿਭਾਉਂਦੇ ਨਜ਼ਰ ਆਏ, ਕਰਮਜੀਤ ਅਨਮੋਲ ਜੀ, ਜਿਨ੍ਹਾਂ ਨੂੰ ਤਾਂ ਪਹਿਲਾਂ ਲੋਕਾਂ ਨੇ ਪਛਾਣਿਆ ਹੀ ਨਹੀਂ, ਠੀਕ ਹੈ, ਤੇ ਉਹ ਬਿਲਕੁਲ।
Manje Bistre 1 'ਚ ਵੀ ਨਹੀਂ ਸੀ ਕਈ ਲੋਕਾਂ ਨੇ ਪਛਾਣਿਆ ਪਹਿਲਾਂ।
ਤੇ ਹੁਣ ਜਿਹੜਾ ਇਹਨਾਂ ਦਾ ਮਤਲਬ ਇਹ ਬਜ਼ੁਰਗ ਵਾਲਾ ਕਿਰਦਾਰ ਹੈ, ਅੱਧੀ ਜਨਤਾ ਨੂੰ ਤਾਂ ਬਾਅਦ ਚ ਪਤਾ ਚੱਲਿਆ ਟ੍ਰੇਲਰ ਵੇਖਣ ਤੋਂ ਬਾਅਦ ਵੀ ਇਹ ਕਰਮਜੀਤ ਅਨਮੋਲ ਸੀਗੇ, ਤੇ ਉਹਨਾਂ ਨੂੰ ਤੁਸੀਂ ਕਾਫੀ ਛੇੜਦੇ ਨਜ਼ਰ ਆਉਂਦੇ ਹੋ, ਤੇ ਓਵਰਆਲ ਉਹਨਾਂ ਨਾਲ ਕਿੱਦਾਂ ਦੀ ਬੌਂਡਿੰਗ ਹੈਗੀ ਤੁਹਾਡੀ?
ਹਾਂਜੀ, Karamjit is a sweet guy, ਬਹੁਤ ਅੱਛਾ ਆਰਟਿਸਟ ਵੀ ਹੈ ਔਰ ਬੜਾ ਪਿਆਰਾ ਇਨਸਾਨ ਹੈ। It is always privilege to work with him.
ਜੀ।
ਬੜਾ ਮਤਲਬ ਤਹਿਜ਼ੀਬ ਯਾਫਤਾ ਇਨਸਾਨ ਹੈ ਤੇ ਬਹੁਤ ਚੰਗਾ ਲੱਗਾ ਉਹਨਾਂ ਨੂੰ ਇਸ ਤਰ੍ਹਾਂ ਵਧੀਆ ਪਰਫਾਰਮ ਕਰਦਿਆਂ ਦੇਖ ਕੇ। ਜਦੋਂ ਅੱਛਾ ਆਰਟਿਸਟ ਤੁਹਾਡੇ ਸਾਹਮਣੇ ਅੱਛਾ ਪਰਫਾਰਮ ਕਰ ਰਿਹਾ ਹੁੰਦਾ ਨਾ, ਉਹ ਤੁਹਾਡੀ ਪਰਫਾਰਮੈਂਸ ਨੂੰ ਵੀ ਇਨਹਾਂਸ ਕਰ ਰਿਹਾ ਹੁੰਦਾ।
ਜੀ।
ਜਿਹੜਾ ਮਾੜਾ ਆਰਟਿਸਟ ਆ, ਤੁਹਾਡੇ ਕੰਮ ਨੂੰ ਵੀ ਲੈ ਡੁੱਬਦਾ ਕਈ ਵਾਰੀ, ਤੇ ਬੜਾ ਮਜ਼ਾ ਆਉਂਦਾ ਜਦੋਂ ਗਿਵ ਐਂਡ ਟੇਕ ਹੁੰਦਾ ਨਾ।
ਬਿਲਕੁਲ ਬਿਲਕੁਲ। ਹਾਂਜੀ।
I enjoyed to work together.
ਤੇ ਆਪਾਂ ਹੁਣ ਗੱਲ ਕਰਦੇ ਗਿੱਪੀ ਬਾਈ ਦੀ, ਤੁਹਾਡੀ ਮੋਸਟ ਆਫ the films ਦੇ ਵਿੱਚ ਤੁਹਾਡੀ ਜੋੜੀ ਹਮੇਸ਼ਾ ਨਜ਼ਰ ਆਉਂਦੀ ਹੈ, ਤੇ ਇਸ ਬੌਂਡ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਸ਼ੁਰੂ ਤੋਂ ਜਿਹੜਾ ਤੁਹਾਡਾ ਫਰੈਂਡਸ਼ਿਪ ਵਾਲਾ ਬੌਂਡ ਹੈ, ਅੱਜ ਤੱਕ ਵੱਧਦਾ ਹੀ ਗਿਆ ਔਰ ਹਮੇਸ਼ਾ ਹੀ ਇੱਦਾਂ ਵੱਧਦਾ ਰਿਹਾ, ਆਪਾਂ ਸਾਰੇ ਹੀ ਦੁਆ ਕਰਾਂਗੇ। ਇਹਦੇ ਬਾਰੇ ਤੁਹਾਡਾ ਕੀ?
ਹਾਂਜੀ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਮੈਂ ਨਾ ਇੰਡਸਟਰੀ 'ਚ ਬਹੁਤ ਸਾਰੇ ਲੋਕ, ਮਤਲਬ ਸਾਰੇ ਲੋਕਾਂ ਨਾਲ ਹੀ ਕੰਮ ਕੀਤਾ, ਜਿੰਨੇ ਕਿ ਇੰਡਸਟਰੀ 'ਚ ਕੰਮ ਕਰ ਰਹੇ ਨੇ, ਸਭ ਨਾਲ ਕੰਮ ਕੀਤਾ।
ਜੀ। ਜੀ।
ਬਟ ਇਹ ਕੋਈ ਤੁਸੀਂ ਇਹ ਸਮਝ ਲਓ ਕਿ ਕੁਦਰਤੀ ਹੁੰਦਾ ਕਿ ਕੁਝ ਬੰਦੇ ਹੌਲੀ ਹੌਲੀ ਤੁਹਾਡੇ ਬਹੁਤ ਨਜ਼ਦੀਕ ਆ ਜਾਂਦੇ ਆ।
ਨਜ਼ਦੀਕ ਆ ਜਾਂਦੇ, ਜੀ।
ਉਹਦੇ 'ਚ ਕੀ ਹੁੰਦਾ, ਕੋਈ ਲਾਈਕ ਮਾਈਂਡਡ ਬੰਦੇ ਹੁੰਦੇ ਆ ਜਾਂ ਬੰਦਿਆਂ ਦਾ ਤੁਹਾਨੂੰ ਫਿਤਰਤ ਚੰਗੀ ਲੱਗਦੀ ਹੈ।
ਹਾਂਜੀ।
ਸੋ ਗਿੱਪੀ ਨਾਲ ਪਤਾ ਨਹੀਂ ਸੁਭਾਵਿਕ ਤੌਰ ਤੇ ਇੱਕ ਮੇਰੀ ਬੌਂਡਿੰਗ ਹੈ, ਇੱਕ ਸਾਡੀ ਦੋਸਤੀ ਇੱਕ ਨੈਚੁਰਲ ਤਰੀਕੇ ਨਾਲ ਡਿਵੈਲਪ ਹੋਈ ਹੈ, ਪਰਿਵਾਰਕ ਸੰਬੰਧ ਨੇ ਅੱਜ ਉਹਨਾਂ ਦੇ ਨਾਲ। ਤਾਂ ਮੈਨੂੰ ਕੰਫਰਟੇਬਲ ਲੱਗਦਾ ਗਿੱਪੀ ਨਾਲ ਕੰਮ ਕਰਨਾ ਔਰ ਅਸੀਂ ਬੜੀ ਸਲਾਹ ਨਾਲ ਕੰਮ ਵੀ ਕਰ ਲੈਂਦੇ ਹਾਂ। ਗਿਵ ਐਂਡ ਟੇਕ ਹੈ ਸਾਡੇ 'ਚ, ਯਾਰ ਇੱਦਾਂ ਨਹੀਂ ਗਿੱਪੀ ਐਂ ਕਰ ਲਈਏ, ਫਿਰ ਗਿੱਪੀ ਰਿਸਪੈਕਟ ਵੀ ਦਿੰਦਾ, ਗੱਲ ਮੰਨ ਵੀ ਲੈਂਦਾ ਔਰ ਵੱਡੀ ਗੱਲ ਹੈ ਕਿ ਟੈਲੈਂਟਡ ਵੀ।
ਜੀ। ਹਾਂਜੀ।
ਔਰ ਮੇਰੇ ਲਈ ਜਿਹੜਾ ਸਰਪ੍ਰਾਈਜ਼ ਸੀਗਾ ਕਿ ਮੈਨੂੰ ਜਦੋਂ ਗਿੱਪੀ ਨੇ ਡਾਇਰੈਕਟ ਕੀਤਾ ਅਰਦਾਸ 1 ਫਿਲਮ ਦੇ ਵਿੱਚ, ਤੇ ਮੈਨੂੰ ਉਦੋਂ ਪਤਾ ਲੱਗਾ ਕਿ ਜਿਹੜੇ ਜ਼ਿੰਦਗੀ ਦੇ 2-3 ਬਿਹਤਰੀਨ ਡਾਇਰੈਕਟਰਾਂ ਦੇ ਨਾਲ ਮੈਂ ਕੰਮ ਕੀਤਾ, ਤਾਂ he is one of them.
ਜੀ। Exactly.
ਕਿੰਨਾ ਕਮਾਲ ਦਾ ਡਾਇਰੈਕਟਰ ਉਹਦੇ ਵਿੱਚੋਂ ਮੈਨੂੰ ਨਜ਼ਰ ਆਇਆ, ਤੇ ਮਤਲਬ ਹੀ is the best.
ਕਿਆ ਬਾਤ ਹੈ ਸਰ। ਤੇ ਹੁਣ ਆਪਾਂ ਨਾ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੇ ਜੋ ਕਿ ਮਤਲਬ ਸਾਰਿਆਂ ਨੂੰ ਹੱਲੇ ਨਹੀਂ ਪਤਾ ਹੋਣੀ। ਕੈਰੀ ਔਨ ਜੱਟਾ 1 ਤੇ ਕੈਰੀ ਔਨ ਜੱਟਾ 2 ਦੇ ਵਿੱਚ ਅਸੀਂ ਗਿੱਪੀ ਭਾਈ ਨੂੰ ਦੇਖਿਆ ਵੀ ਗਿੱਪੀ ਭਾਈ ਬਹੁਤ ਵੱਡੀ ਪ੍ਰੋਬਲਮਸ ਦੇ ਵਿੱਚ, ਇਨਫੈਕਟ ਭਾਜੀ ਪ੍ਰੋਬਲਮ ਦੇ ਵਿੱਚ ਵੀ ਮੋਸਟਲੀ ਜਿਹੜੀ ਆ ਦੋ ਤਿੰਨ ਫਿਲਮਸ ਨੇ ਜਿਹੜੀਆਂ ਹਿੱਟ ਗਈਆਂ, ਉਹਦੇ ਵਿੱਚ ਨਾ ਗਿੱਪੀ ਭਾਈ ਇੱਕ ਪ੍ਰੋਬਲਮ ਦੇ ਵਿੱਚ ਫਸੇ ਹੁੰਦੇ ਤੇ ਤੁਸੀਂ ਹਮੇਸ਼ਾ ਉਹਨਾਂ ਨੂੰ ਬਚਾਉਂਦੇ ਹੋ ਉਹਨਾਂ ਦੇ ਘਰਦਿਆਂ ਤੋਂ, ਘਰ ਵਾਲਿਆਂ ਤੋਂ।
<laughs> ਜੀ।
ਤੇ ਮਤਲਬ ਇਨ ਰੀਅਲ ਲਾਈਫ ਕਦੀ ਐਸਾ ਹੋਇਆ ਵੀ ਤੁਸੀਂ ਉਹਨਾਂ ਨੂੰ ਬਚਾਇਆ ਹੋਇਆ ਕਿਸੇ ਪ੍ਰੋਬਲਮ ਤੋਂ?
In real life the grace of God ਨਾ ਕਦੀ ਉਹ ਪ੍ਰੋਬਲਮ ਚ ਆਏ ਤੇ ਨਾ ਮੈਂ ਕਦੀ ਪ੍ਰੋਬਲਮ ਚ ਆਇਆ।
ਕਿਆ ਬਾਤ ਹੈ ਜੀ।
ਬਟ ਇਹ ਹੈ ਕਿ ਅਸੀਂ ਵੈਸੇ ਵੀ ਜ਼ਰੂਰੀ ਨਹੀਂ ਹੁੰਦਾ ਕਿ ਦੋਸਤ ਜਾਂ ਭਰਾ ਤੁਹਾਡੇ ਸਿਰਫ ਪ੍ਰੋਬਲਮ 'ਚ ਹੀ ਕੰਮ ਆਉਂਦੇ ਨੇ, ਖੁਸ਼ੀ 'ਚ ਵੀ ਕੰਮ ਆਉਂਦੇ ਨੇ।
ਜੀ ਬਿਲਕੁਲ।
ਖੁਸ਼ੀ ਵੀ ਤੁਹਾਡੀ ਦੁੱਗਣੀ ਹੁੰਦੀ ਜਦੋਂ ਤੁਹਾਡੇ ਸੱਜਣ ਤੁਹਾਡੇ ਨਾਲ ਖੜ੍ਹੇ ਹੁੰਦੇ ਨੇ।
ਜੀ
So Gippy is always with me, ਹੈ ਨਾ, in any kind of situation, and vice versa, I am also with him in any condition.
ਬਿਲਕੁਲ। ਤੇ ਜਦੋਂ ਪ੍ਰੋਡਕਸ਼ਨ ਦੀ ਗੱਲ ਹੁੰਦੀ ਹੈ ਨਾ, ਜਦੋਂ ਬੈਸਟ ਫਰੈਂਡ ਦੀ ਪ੍ਰੋਡਕਸ਼ਨ ਹੈ, ਉਹਨਾਂ ਨੇ ਫਿਲਮ ਪ੍ਰੋਡਿਊਸ ਕਰਨੀ, ਪ੍ਰੋਡਿਊਸਰ ਵੀ ਉਹ ਆਪ ਹੈ, ਤੇ ਇਹ ਜਦੋਂ ਪੈਸੇ ਲੈਣ ਦੇਣ ਦੀ ਗੱਲ ਹੁੰਦੀ ਹੈ, ਉਹ ਫਾਰਮਲੀ ਹੁੰਦੀ ਹੈ, ਉਹ ਵੀ ਯਾਰੀ ਦੋਸਤੀ ਦੇ ਵਿੱਚ ਹੁੰਦੀ ਹੈ?
ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਗਿੱਪੀ ਨੂੰ ਵੀ ਸ਼ਾਇਦ ਤੁਸੀਂ ਪੁੱਛਿਆ ਹੋਵੇਗਾ ਜਾਂ ਪੁੱਛ ਲਓਗੇ, ਮੈਂ ਗਿੱਪੀ ਨੂੰ ਕਦੇ ਪੈਸੇ ਲਈ ਪੁੱਛਿਆ ਹੀ ਨਹੀਂ।
ਅੱਛਾ ਜੀ।
ਉਹ ਆਪੇ ਡਿਸਾਈਡ ਕਰਕੇ ਮੈਨੂੰ ਆਪੇ ਹੀ ਦੇ ਦਿੰਦਾ, ਕਈ ਵਾਰੀ ਘੱਟ ਹੀ ਹੈ ਵੈਸੇ, ਇਹ ਵੀ ਦੱਸ ਦਿਓ ਉਹਨੂੰ। ਜੇ ਗਿੱਪੀ ਹੁਣੀ ਦੇਖ ਰਹੇ ਆ ਨਾ, ਤਾਂ ਮੈਂ ਕੋਈ ਜ਼ਿਆਦਾ ਇਸ ਗੱਲ ਤੋਂ ਖੁਸ਼ ਨਹੀਂ ਹੈ, ਐਵੇਂ ਤੁਸੀਂ ਸੋਚੀ ਜਾਓ ਵੀ ਮੈਨੂੰ ਪਤਾ ਨਹੀਂ।
ਜੀ।
ਬਟ ਕੁਝ ਥਾਵਾਂ ਹੁੰਦੀਆਂ, ਕੁਝ ਜਗ੍ਹਾ ਐਸੀਆਂ ਹੁੰਦੀਆਂ, ਕੁਝ ਲੋਕ ਜਿੱਥੇ ਪੈਸਾ ਮੈਟਰ ਨਹੀਂ ਕਰਦਾ।
ਜੀ ਬਿਲਕੁਲ ਜੀ।
ਗਿੱਪੀ ਅੱਛਾ ਕੰਮ ਕਰਦਾ, ਅੱਛਾ ਕੰਟੈਂਟ ਲੈ ਕੇ ਆਉਂਦਾ, ਅੱਛਾ ਲੋਕਾਂ ਨੂੰ ਇੱਕ ਸਰਵ ਕਰ ਰਿਹਾ, ਅੱਛਾ ਐਂਟਰਟੇਨਮੈਂਟ, I am with him, ਤੋਂ ਪੈਸਾ ਕਈ ਵਾਰੀ ਮੈਟਰ ਨਹੀਂ ਕਰਦਾ।
ਜੀ ਜੀ। ਕਿਆ ਬਾਤ ਹੈ ਸਰ। ਐਂਡ ਐਗਜ਼ੈਕਟਲੀ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ, ਪੈਸਾ ਮੈਟਰ ਨਹੀਂ ਕਰਦਾ, ਕਿਉਂਕਿ ਫਿਲਮ ਜਦੋਂ ਦਰਸ਼ਕ ਉਹਨੂੰ ਦੇਖਦੇ ਆ ਫਿਲਮ ਨੂੰ, ਉਹ ਐਪਰੀਸੀਏਸ਼ਨ ਬਹੁਤ ਜ਼ਿਆਦਾ ਮੈਟਰ ਕਰਦੀ ਹੈ।
ਹਾਂ ਬਿਲਕੁਲ, ਔਰ ਕਈ ਪ੍ਰੋਡਿਊਸਰ ਜਾਂ ਡਾਇਰੈਕਟਰ ਦੇਖ ਰਹੇ ਹੋਣਗੇ, ਉਹ ਕਹਿਣਗੇ ਵੀ ਯਾਰ ਸਾਨੂੰ ਤਾਂ ਤੁਸੀਂ ਪੈਸੇ ਲਈ ਅੜ ਜਾਂਦੇ ਹੋ ਕਈ ਵਾਰੀ। ਉਹਦੇ 'ਚ ਇਹ ਹੈ ਬ੍ਰਦਰ ਕਿ ਦੇਖੋ, ਮੈਂ ਗਿੱਪੀ ਨੂੰ ਕਈ ਵਾਰੀ ਮੈਂ ਵੀ ਕੰਮ ਕਹਿੰਦਾ, ਗਿੱਪੀ ਨੂੰ ਮੈਂ ਵੀ ਆਪਣੀ ਫਿਲਮ 'ਚ ਸਾਈਨ ਕੀਤਾ ਸੀ, ਭਾਜੀ ਨੂੰ ਪ੍ਰੋਬਲਮ ਬਣਾਈ ਸੀ ਮੈਂ ਫਿਲਮ, ਉਹਦੇ 'ਚ ਮੈਂ ਗਿੱਪੀ ਨੂੰ ਸਾਈਨ ਕੀਤਾ ਸੀ।
ਜੀ। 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 ਹਾਂਜੀ ਹਾਂਜੀ।
ਜਾਂ ਸਾਡੇ ਕਦੀ ਸ਼ੋਜ਼ ਵਗੈਰਾ ਹੁੰਦੇ ਨੇ ਕਿਸੇ ਦੇ, ਕੋਈ ਮੈਨੂੰ ਤੁਹਾਡੇ ਵਰਗਾ ਸੱਜਣ ਹੀ ਕਹਿ ਦਿੰਦਾ, ਮੇਰਾ ਕੋਈ ਰਿਸ਼ਤੇਦਾਰ ਕਹਿ ਦਿੰਦਾ ਕਿ ਭਾਜੀ ਆਹ ਇਵੈਂਟ ਕਰਾਉਣਾ, ਗਿੱਪੀ ਨੂੰ ਪੈਸੇ ਘੱਟ ਕਰਾ ਦਿਓ, ਉਹ ਫਿਰ ਮੈਂ ਵੀ ਜੋ ਕਹਿ ਦਿੰਦਾ, ਗਿੱਪੀ ਜਾ ਕੇ ਕਰ ਆਉਂਦਾ।
ਹਾਂਜੀ ਹਾਂਜੀ ਹਾਂਜੀ। ਜੀ। ਬਿਲਕੁਲ।
ਸਾਡਾ ਉੱਥੇ ਐਡਜਸਟਮੈਂਟ ਹੋ ਜਾਂਦੀ ਹੈ, ਹੈ ਨਾ ਜੀ।
ਐਗਜ਼ੈਕਟ। ਜੀ ਬਿਲਕੁਲ। ਤੇ ਬਾਕੀ ਪ੍ਰੋਡਿਊਸਰ ਡਾਇਰੈਕਟਰਸ ਘਬਰਾਉਣ ਨਾ, ਇਹ ਐਦਾਂ ਚੱਲਦਾ ਹੀ ਰਹੇਗਾ।
ਜੇ ਮੈਂ ਫੇਵਰ ਦਿੰਦਾ, ਮੈਂ ਗਿੱਪੀ ਤੋਂ ਫੇਵਰ ਲੈਂਦਾ ਵੀ।
ਬਿਲਕੁਲ। ਤੇ ਹੁਣ ਜਦੋਂ ਤੁਸੀਂ ਦੇਖਿਆ ਹੋਣਾ, ਜੇ ਟ੍ਰੇਲਰ ਨੂੰ ਤੁਸੀਂ ਦੇਖਿਆ ਹੋਣਾ YouTube ਤੇ Manje Bistre 2 ਦੇ ਵਿੱਚ, ਉਹਦੇ ਥੱਲੇ ਜਿਹੜਾ ਕਮੈਂਟ ਸੈਕਸ਼ਨ ਹੈ, ਉਹਦੇ ਵਿੱਚ ਇੱਕ ਚੀਜ਼ ਤਿੰਨ ਚਾਰ ਵਾਰੀ ਪੁੱਛੀ ਗਈ ਹੈ ਕਿ ਅਰਦਾਸ 2 ਕਦੋਂ ਆਊਗੀ। ਮਤਲਬ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਤੁਹਾਡੇ ਫੈਨਸ ਕਿੰਨਾ ਕੁ ਇੰਤਜ਼ਾਰ ਕਰਦੇ ਉਸ ਮੂਵੀ ਦੇ ਲਈ। ਤੇ ਉਹਦੇ ਬਾਰੇ
ਬੜੀ ਵੱਡੀ ਗੱਲ ਹੈ ਕਿ ਮੰਜੇ ਬਿਸਤਰੇ ਵਰਗੀ ਫਿਲਮ, ਕਾਮੇਡੀ ਫਿਲਮ ਹੋਵੇ, ਆਊਟ ਐਂਡ ਆਊਟ ਕਾਮੇਡੀ, ਉਹਦੇ ਵਿੱਚ ਵੀ ਲੋਕ ਪੁੱਛ ਰਹੇ ਨੇ ਅਰਦਾਸ 2 ਕਦੋਂ ਆਊਗੀ।
ਜੀ। ਜੀ।
ਇਹਦਾ ਮਤਲਬ ਲੋਕ ਕਿਸ ਤਰ੍ਹਾਂ ਉਸ ਸਬਜੈਕਟ ਨਾਲ ਵੀ ਜੁੜੇ ਨੇ, ਉਸ ਤਰ੍ਹਾਂ ਦੇ ਸਿਨੇਮਾ ਨਾਲ ਵੀ ਜੁੜੇ ਨੇ।
ਐਗਜ਼ੈਕਟਲੀ। ਹਾਂਜੀ।
ਤੇ ਮੈਂ ਦੱਸ ਦਿਆਂ ਜੀ ਕਿ ਸਾਡੇ ਦਰਸ਼ਕਾਂ ਨੂੰ ਜਿਨ੍ਹਾਂ ਨੂੰ ਨਹੀਂ ਪਤਾ, ਅਰਦਾਸ 2 ਜਿਹੜੀ ਹੈ ਕੰਪਲੀਟ ਹੋ ਗਈ ਹੈ, ਪੋਸਟ ਪ੍ਰੋਡਕਸ਼ਨ ਇਹਦੀ ਚੱਲ ਰਹੀ ਹੈ ਔਰ ਇਹ ਫਿਲਮ 19 ਜੁਲਾਈ ਨੂੰ ਥੀਏਟਰਸ ਦੇ ਵਿੱਚ ਲੱਗਣੀ ਹੈ, ਅਰਦਾਸ 2।
ਇਹ ਅੱਜ ਤੁਸੀਂ ਗਿਫਟ ਦੇ ਦਿੱਤਾ ਆਪਣੀ ਆਡੀਅੰਸ ਨੂੰ, ਕਿਉਂਕਿ ਮੈਂ ਐਕਚੁਅਲ 'ਚ ਮੈਂ ਖੁਦ ਪੜ੍ਹਿਆ ਕਮੈਂਟਸ ਜਿਹਦੇ ਵਿੱਚ 6-7 ਐਦਾਂ ਦੇ ਕਮੈਂਟਸ ਆ ਜਿਨ੍ਹਾਂ ਵਿੱਚ ਲਿਖਿਆ ਹੋਇਆ ਅਰਦਾਸ 2 ਕਦੋਂ ਆਊਗੀ।
ਜੀ, ਮੈਂ ਵੀ ਪੜ੍ਹਿਆ ਜੀ, ਹਾਂਜੀ ਜੀ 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 ਜੀ
ਤੇ ਹੁਣ ਆਪਾਂ ਦੁਬਾਰਾ ਬੈਕ ਟੂ ਮੰਜੇ ਬਿਸਤਰੇ।
ਜੀ।
Manje Bistre 2 ਦੇ ਵਿੱਚ ਕੋਈ ਐਸੀ ਗੱਲ ਜਿਹੜੀ ਤੁਹਾਨੂੰ ਹੁਣ ਤੱਕ ਯਾਦ ਹੈ ਕਿ ਇੱਕ ਸੀਨ ਐਦਾਂ ਹੋਇਆ ਸੀ, ਇਹ ਹੋਣਾ ਬਹੁਤ ਮੁਸ਼ਕਿਲ ਸੀਗਾ, ਲੇਕਿਨ ਐਟ the and ਤੁਸੀਂ ਕਰ ਲਿਆ?
Manje Bistre 2 ਦੇ ਵਿੱਚ ਕੋਈ ਇਦਾਂ ਦਾ ਮੈਨੂੰ ਸਿਚੁਏਸ਼ਨ ਇਹ ਤਾਂ ਨਹੀਂ ਯਾਦ ਕਿ ਹੋਣਾ ਬਹੁਤ ਮੁਸ਼ਕਿਲ ਸੀ। ਉਹਦੇ 'ਚ ਇੱਕੋ ਹੀ ਗੱਲ ਸੀ, ਇੱਕ ਸਿਚੁਏਸ਼ਨ ਹੈ ਜਦੋਂ ਅਸੀਂ ਸਾਰੇ ਭੱਜਦੇ ਹਾਂ, ਹਨਾ, ਸਾਰੇ ਭੱਜਦੇ ਹਾਂ, ਔਰ ਉਦੋਂ ਜਦੋਂ ਸਾਨੂੰ ਇਹ ਰੀਟੇਕ ਕਰਦੇ ਸੀ ਨਾ, ਬਾਰ-ਬਾਰ ਭਜਾਉਂਦੇ, ਉਦੋਂ ਜੀ ਕਰਦਾ ਸੀ ਵੀ ਡਾਇਰੈਕਟਰ ਜਾਂ DOP ਮਾਰ ਦਈਏ ਅੱਜ।
ਭੱਜਦੇ ਆ ਜੀ।
ਉਦੋਂ ਕਤਲ ਕਰਨ ਨੂੰ ਦਿਲ ਕਰਦਾ ਯਾਰ, ਬਾਰ-ਬਾਰ ਇੰਨਾ ਲੰਬਾ ਭੱਜਣਾ, ਭੱਜ ਕੇ ਤੁਸੀਂ ਆ ਗਏ, ਉਹ ਸੌਰੀ ਸੌਰੀ ਸੌਰੀ, ਇੱਥੋਂ ਬਲਰ ਹੋ ਗਿਆ, ਉਹ ਡੀ ਫੋਕਸ ਹੋ ਗਿਆ, ਉਹ ਸੌਰੀ ਸੌਰੀ ਸੌਰੀ, ਉਹ ਆਰਟਿਸਟ ਇੱਧਰ ਨੂੰ ਨਿਕਲ ਗਿਆ ਸੀ, ਸਾਨੂੰ ਪਤਾ ਨਹੀਂ।
ਜੀ। ਜੀ।
ਉਹ ਜਿਹੜਾ ਭੱਜ ਕੇ ਆਉਣ ਵਾਲਾ ਬਾਰ-ਬਾਰ ਨਾ, ਉਹ ਬੜਾ ਔਖਾ ਕੰਮ ਸੀ।
ਹਾਂਜੀ।
ਪਰ ਹੁਣ ਵੀ ਬੰਦੇ ਆਪਣੇ, ਤੁਸੀਂ ਕਹਿ ਵੀ ਕੁਛ ਨਹੀਂ ਸਕਦੇ, ਫੇਰ ਪਿੱਛੇ ਚਲੇ ਜਾਈਦਾ, ਚਲੋ ਦੁਬਾਰਾ ਭਜਾ ਲਓ ਭਰਾਵਾ।
ਕਹਿ ਨਹੀਂ ਸਕਦੇ, ਐਗਜ਼ੈਕਟਲੀ। ਤੇ ਉਹਨਾਂ ਨੇ ਕੋਈ ਵਹੀਕਲ ਨਹੀਂ ਰੱਖੇ ਸੀ ਪਿੱਛੇ ਜਾਣ ਵਾਸਤੇ ਵੀ ਇਹਦੇ ਤੇ ਚੜ੍ਹ ਕੇ ਚੱਲ ਜਾਂਦੇ ਆਪਾਂ?
ਉਹ ਕਾਹਨੂੰ ਭਾਜੀ, ਫਿਰ ਬੰਦਾ ਕਹਿੰਦਾ ਉਹ ਗੱਡੀਆਂ ਕੱਢਣ ਨੂੰ ਓਨਾ ਟਾਈਮ ਲੱਗੂਗਾ, ਪਹਿਲਾਂ ਛੱਡ ਕੇ ਆਉਣਗੀਆਂ ਗੱਡੀਆਂ, ਬਾਹਰ ਕੱਢੋਗੇ, ਫਿਰ ਇਦਾਂ ਹੀ ਲੰਘ ਜੀਦਾ ਸੀ।
ਜੀ ਜੀ ਜੀ। ਹਾਂਜੀ, ਇਹ ਤਾਂ ਹੈ।
ਫਿਰ ਦੁਬਾਰਾ।
ਔਰ ਸ਼ਾਇਦ ਇਹੀ ਛੋਟੀ ਮੋਟੀ ਮਿਹਨਤਾਂ ਜਿਹੜੀਆਂ ਨੇ ਅੱਗੇ ਜਾ ਕੇ ਰੰਗ ਲਾਉਂਦੀਆਂ।
ਛੋਟੀ ਮੋਟੀ ਮਿਹਨਤ ਤਾਂ ਸਾਨੂੰ ਬਹੁਤ ਕਰਨੀ ਪੈਂਦੀ, ਛੋਟੀ ਮੋਟੀ ਨਾ ਕਹੋ ਤੁਸੀਂ ਭਾਜੀ।
ਅੱਛਾ ਜੀ। ਨਹੀਂ, ਬਿਲਕੁਲ।
ਸੋ ਅਸੀਂ ਹੁਣ ਵੀ ਜਿਹੜੀ ਅਰਦਾਸ 2 ਬਣਾ ਕੇ ਆਏ ਹਾਂ ਭਾਜੀ, 0 ਡਿਗਰੀ ਤੇ ਪਾਣੀ ਜੰਮ ਜਾਂਦਾ, ਤੇ ਅਸੀਂ -23 ਦੇ ਉੱਤੇ ਵੀ ਸ਼ੂਟਿੰਗ ਕਰਕੇ ਆਏ ਹਾਂ।
ਹਾਂਜੀ। ਕਿਆ ਬਾਤ ਹੈ ਸਰ।
ਸੋ ਇਹ ਹੈ ਕਿ ਕੰਮ ਹੈ।
ਜੀ।
ਹਾਂਜੀ।
ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ ਸਰ, ਕਿ ਜਦੋਂ ਆਪਾਂ ਕਿਸੇ ਡਿਫਰੈਂਟ ਕਨਸੈਪਟ ਤੇ ਮੂਵੀ ਲੈ ਕੇ ਆਉਂਦੇ ਨੇ, ਖਾਸ ਕਰਕੇ ਪੰਜਾਬੀ ਮੂਵੀ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰਿਸਕ ਹੁੰਦਾ। ਤੁਸੀਂ ਦੇਖਿਆ ਹੋਣਾ ਸਰ, ਤੁਸੀਂ ਇੰਨੇ ਟਾਈਮ ਤੋਂ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ, ਹਨਾ, ਤੇ ਜਦੋਂ ਵੀ ਕੋਈ ਕਾਮੇਡੀ ਫਿਲਮ ਲੈ ਕੇ ਆਉਂਦੀ ਹੈ ਤੇ ਭਾਵੇਂ ਉਹ ਪ੍ਰੋਡਿਊਸਰ ਭਾਵੇਂ ਡਾਇਰੈਕਟਰ, ਉਹਨੂੰ ਜ਼ਿਆਦਾ ਘਬਰਾਹਟ ਨਹੀਂ ਹੁੰਦੀ ਆਪਣੇ ਅੰਦਰ, ਹਨਾ। ਤੇ ਤੁਸੀਂ ਵੀ ਜਿਵੇਂ ਸਨ ਆਫ ਮਨਜੀਤ ਸਿੰਘ ਤੇ ਹੋਰ ਵੀ ਕਈ ਇਹੋ ਜਿਹੇ ਕਨਸੈਪਟਸ ਤੇ ਫਿਲਮ ਬਣਾਈ ਹੈ ਜਿਹਦੇ ਵਿੱਚ ਇੱਕ ਅੰਦਰ ਹੀ ਅੰਦਰ ਡਰ ਹੁੰਦਾ ਹੈ, ਤੇ ਇਸ ਦਾ ਰੀਜ਼ਨ ਕੀ ਹੈ? ਪੰਜਾਬੀ ਆਡੀਅੰਸ ਕੁਝ ਇਸ ਨੂੰ ਐਕਸੈਪਟ ਨਹੀਂ ਕਰ ਰਹੀ?
ਨਹੀਂ ਦੇਖੋ, ਡਰ ਨਹੀਂ ਹੈ। ਤੁਸੀਂ ਇਹ ਦੇਖੋ ਕਿ ਸਿਨੇਮਾ ਅਜੇ ਗਰੋ ਕਰ ਰਿਹਾ, ਸਾਨੂੰ ਪਤਾ ਕਿ ਸਿਨੇਮਾ ਅਜੇ ਉੱਥੇ ਪਹੁੰਚਿਆ ਨਹੀਂ ਜਿੱਥੇ ਪਹੁੰਚਣਾ ਚਾਹੀਦਾ, ਸਮਝੇ ਨਾ।
ਜੀ। ਪਹੁੰਚਣਾ ਚਾਹੀਦਾ ਜੀ।
ਹੁਣ ਇਹਦੇ ਵਿੱਚ ਤੁਸੀਂ ਦੇਖੋ, ਸਮੀਪ ਕੰਗ ਇੱਕ ਐਸਾ ਡਾਇਰੈਕਟਰ ਹੈ ਜਿਹਨੇ ਸੁਪਰ ਹਿੱਟ ਹੀ ਦਿੱਤੀਆਂ।
ਹਾਂਜੀ। ਬਿਲਕੁਲ।
ਕੋਈ ਫਿਲਮ ਹੈ ਜਿਹਨੇ ਥੋੜਾ ਘੱਟ ਬਿਜ਼ਨਸ ਕੀਤਾ ਹੋਊਗਾ, ਵਰਨਾ ਉਹਦੇ ਖਾਤੇ 'ਚ ਕਾਮੇਡੀ ਫਿਲਮਾਂ ਹੀ ਨੇ, out and Out comedy ਫਿਲਮਾਂ।
ਜੀ ਜੀ। ਵਧੀਆ ਫਿਲਮ, ਹਾਂਜੀ, exactly. ਇਨਫੈਕਟ ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਦੂਸਰਾ ਜਨਰ ਛੇੜਨਾ ਹੀ ਨਹੀਂ ਚਾਹੁੰਦਾ।
ਹਾਂ, ਬਟ ਅਗੇਨ ਇੱਕ ਚੰਗੇ ਮੇਕਰ ਦੇ ਦਿਮਾਗ 'ਚ, ਚੰਗੇ ਆਰਟਿਸਟ ਦੇ ਦਿਮਾਗ 'ਚ ਹੁੰਦਾ ਕਿ ਇੱਕ ਪੈਰਲਲ ਸਿਨੇਮਾ ਚੱਲਦਾ ਰਹਿਣਾ ਚਾਹੀਦਾ।
ਚੱਲਦਾ ਰਹਿਣਾ ਚਾਹੀਦਾ।
ਸਮੀਪ ਕੰਗ ਵਰਗਾ ਬੰਦਾ ਵੀ ਲੌਕ ਫਿਲਮ ਬਣਾਉਂਦਾ।
ਹਾਂਜੀ।
ਸਮੀਪ ਨੂੰ ਵੀ ਪਤਾ ਕਿ ਇੱਕ ਚੰਗਾ ਸਿਨੇਮਾ ਜਿਹੜਾ ਪੈਰਲਲ ਚੱਲਣਾ ਚਾਹੀਦਾ।
ਜੀ।
ਅਸੀਂ ਤਾਂ ਹੀ ਅਰਦਾਸ ਬਣਾਉਂਦੇ ਹਾਂ, ਤਾਂ ਹੀ ਰਾਣੇ ਨੇ ਅਸੀਸ ਫਿਲਮ ਬਣਾਈ ਹੈ ਨਾ, ਰਾਣਾ ਰਣਵੀਰ ਉਹਨਾਂ ਨੇ, ਤਾਂ ਹੀ ਅਸੀਂ ਸਨ ਆਫ ਮਨਜੀਤ ਸਿੰਘ ਬਣਾਈ।
ਅਸੀਸ ਬਣਾਈ ਹੈ। ਜੀ ਜੀ ਜੀ।
ਇਹ ਪਤਾ ਹੁੰਦਾ ਕਿ ਬਲੌਕਬਸਟਰ ਨਹੀਂ ਹੈਗੀਆਂ।
ਹਾਂਜੀ। ਬਿਲਕੁਲ।
ਅਰਦਾਸ ਤਾਂ ਚਲੋ ਬਲੌਕਬਸਟਰ ਹੋ ਗਈ with the grace of God, ਪਰ ਸਾਨੂੰ ਪਤਾ ਹੁੰਦਾ ਕਿ ਆਪਣੇ ਪੈਸੇ ਪੂਸੇ ਪੂਰੇ ਕਰ ਜਾਣਗੀਆਂ, ਕੋਈ ਗੱਲ ਨਹੀਂ, ਪਰ ਫਿਲਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ।
ਜੀ। ਜੀ, ਜਿਹੜਾ ਤੁਸੀਂ ਇੱਕ ਮਤਲਬ ਲੈ ਕੇ ਆਏ ਹੋ ਆਪਣੇ ਦਿਲ ਦੇ ਵਿੱਚ ਚੀਜ਼, ਉਸ ਨੂੰ ਦਰਸ਼ਕਾਂ ਨੂੰ ਅੱਗੇ ਤੋਂ।
ਹਾਂ, ਸੋ ਜੇ ਸਿਨੇਮਾ ਹੀ ਮਰ ਗਿਆ ਨਾ, ਸਿਰਫ ਕਾਮੇਡੀ ਫਿਲਮਾਂ ਬਣਦੀਆਂ ਨਹੀਂ, ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ 'ਚ ਸਿਨੇਮਾ ਗਰੋ ਕਰ ਗਿਆ।
ਹਾਂਜੀ। ਜੀ।
ਫਿਰ ਤਾਂ ਇੱਕ ਜੌਨਰ ਗਰੋ ਕਰ ਗਿਆ, ਸਿਨੇਮਾ ਨਹੀਂ। ਸੋ ਇਹ ਫਿਲਮਾਂ ਬਣਦੀਆਂ ਰਹਿਣਗੀਆਂ, ਅਸੀਂ ਇਹ ਬਣਾਉਂਦੇ ਰਵਾਂਗੇ ਇੱਦਾਂ ਦਾ ਕੰਟੈਂਟ ਵੀ, ਕਾਮੇਡੀ ਫਿਲਮਾਂ ਵੀ ਬਣਨਗੀਆਂ।
ਹਰ ਫਿਲਮ ਦੇ ਵਿੱਚ ਜਦੋਂ ਵੀ ਮੈਂ ਤੁਹਾਨੂੰ ਮਿਲਿਆ, ਹਰ ਵਾਰੀ ਮੈਂ ਤੁਹਾਨੂੰ ਆਪਣੀ ਤੁਹਾਡੀ ਫਿਲਮ ਦਾ ਇੱਕ ਡਾਇਲੌਗ ਬੁਲਵਾ ਕੇ ਦੇਖਿਆ, ਤੇ ਇਸ ਫਿਲਮ ਦੇ ਇਸ ਇੰਟਰਵਿਊ ਨੂੰ ਖਤਮ ਕਰਨ ਤੋਂ ਪਹਿਲਾਂ ਇਸ ਫਿਲਮ ਦਾ ਤੁਸੀਂ ਇੱਕ ਡਾਇਲੌਗ ਸਾਡੇ ਦਰਸ਼ਕਾਂ ਨੂੰ ਦੱਸਣਾ ਹੈ।
ਇਸ ਫਿਲਮ ਦੇ ਵਿੱਚ ਕੋਈ ਐਸਾ ਚ ਇਦਾਂ ਦਾ ਡਾਇਲੋਗ ਨਹੀਂ ਜਿਹੜਾ ਹੁਣ ਮੈਂ ਤੁਹਾਨੂੰ ਇਹਦੇ 'ਚ ਬੋਲ ਕੇ ਦੱਸ ਸਕਾਂ।
ਤੇ ਜੇ ਉਹ ਲੱਡੂਆਂ ਵਾਲੀ ਗੱਲ ਕਰ ਲਈਏ।
ਹਾਂ, ਉਹੀ ਕਹਿੰਦਾ, ਟ੍ਰੇਲਰ 'ਚ ਤੁਸੀਂ ਦੇਖ ਲਿਆ ਜਦੋਂ ਉਹ ਕਹਿੰਦਾ ਵੀ ਅਸੀਂ ਪਿੰਡ ਦੇ ਵਿੱਚ ਲੱਡੂ ਆਪ ਕਹਿੰਦਾ ਵਿਆਹ ਹੁੰਦਾ ਉੱਥੇ ਆਪ ਹੱਥੀਂ ਲੱਡੂ ਵੱਟਦੇ।
ਬਿਲਕੁਲ ਉਹੀ। ਜੀ ਜੀ।
ਉਹ ਕਹਿੰਦਾ ਬਾਪੂ ਤੂੰ ਲੱਡੂ ਛਿੱਕੂ ਵੱਟਣੇ ਆ, ਜਿੰਨੇ ਤੇਰੇ ਹੱਥ ਹਿਲਦੇ ਆ, ਤੂੰ ਤਾਂ ਲੱਡੂ ਫੜਿਆ ਹੋਵੇ ਤੇ ਕਹਿੰਦਾ ਉਹਦੀ ਬੂੰਦੀ ਬਣਾ ਦੇ।
ਬਿਲਕੁਲ ਜੀ, ਤੇ ਇਸੇ ਤਰ੍ਹਾਂ ਹੀ ਆਪਣੀ ਆਡੀਅੰਸ ਨੂੰ ਅਪੀਲ ਵੀ ਕਰ ਦਿਓ ਤੁਸੀਂ ਜਾਂਦੇ।
ਮੈਂ ਬਿਲਕੁਲ ਆਡੀਅੰਸ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੀ ਫਿਲਮ ਹੈ Manje Bistre 2, ਫੈਮਿਲੀ ਨਾਲ ਬਹਿ ਕੇ ਦੇਖਣ ਵਾਲੀ, ਇੰਜੋਏ ਕਰਨ ਵਾਲੀ ਫਿਲਮ ਹੈ, ਔਰ ਤੁਹਾਡੇ ਬੱਚਿਆਂ ਨੂੰ ਇਹਦੇ ਵਿੱਚ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੇਗਾ ਔਰ ਕਲਚਰ ਦੇ ਨਾਲ, ਆਪਣੀਆਂ ਰੂਟਸ ਦੇ ਨਾਲ ਬੱਚਿਆਂ ਨੂੰ ਜੋੜਨ ਦਾ ਇਸ ਤੋਂ ਵਧੀਆ ਮੌਕਾ ਹੋਰ ਕੋਈ ਨਹੀਂ ਹੋ ਸਕਦਾ। ਸੋ ਇੱਕ ਮਸਟ ਵਾਚ ਮੂਵੀ ਹੈ, 12 ਅਪ੍ਰੈਲ ਨੂੰ ਥੀਏਟਰਸ ਦੇ ਵਿੱਚ ਆ ਜਾਣੀ ਹੈ। Manje Bistre 2 ਆਪਣੀ ਫੈਮਿਲੀ ਨਾਲ ਜਾ ਕੇ ਥੀਏਟਰਸ ਦੇ ਵਿੱਚ ਇੰਜੋਏ ਕਰੋ। ਵੇਟ ਨਹੀਂ ਕਰਨੀ ਕਿ DVD ਆ ਜਾਏਗੀ ਜਾਂ ਨੈਟ ਤੇ ਆ ਜਾਏਗੀ ਫੇਰ ਦੇਖਾਂਗੇ।
ਜੀ।
ਉਹਦਾ ਪ੍ਰਿਵਿਲੇਜ ਹੈ, ਘਰ ਬੈਠੇ ਜਦੋਂ ਮਰਜ਼ੀ ਦੇਖੀ ਜਾਓ। ਜੋ ਸਿਲਵਰ ਸਕਰੀਨ ਤੇ ਮਜ਼ਾ ਆਉਂਦਾ ਉਹ ਵੱਖਰਾ ਐਂਟਰਟੇਨਮੈਂਟ ਹੈ। So must watch Manje Bistre 2, releasing on 12th of April.
ਬਿਲਕੁਲ ਜੀ, 12 ਅਪ੍ਰੈਲ ਨੂੰ ਤੁਸੀਂ ਸਾਰਿਆਂ ਨੇ ਜਾ ਕੇ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਦੇਖਣੀ ਹੈ Manje Bistre 2। ਤੇ ਮੈਂ ਵਰੁਣ ਸ਼ਰਮਾ ਹੁਣ ਤੁਹਾਡੇ ਕੋਲੋਂ ਵਿਦਾ ਲੈਣ ਚੱਲਿਆ, ਤੇ ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।